ਜੈ ਸ਼੍ਰੀ ਰਾਮ, ਜੈ ਮਾਈ, ਜੈ ਮਹਾਕਾਲ। ਤੁਹਾਡਾ ਸਾਰੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ। ਅੱਜ ਦਾ ਜਿਹੜਾ ਦਿਨ ਹੈ, ਪਿਛਲੇ ਮੰਗਲਵਾਰ ਵਿਕਾਸ ਬੱਗਾ ਜੀ ਦਾ ਭੋਗ ਸੀ, ਜਿਹੜੇ ਸ਼ਹੀਦ ਹੋ ਗਏ ਸੀ ਨੰਗਲ ਦੇ ਵਿੱਚ, ਤੇ ਉੱਥੇ ਭੋਗ ਤੇ
ਆਈਡੀ ਸਹੀ ਕਰਿਓ। ਉਹਨਾਂ ਨੂੰ ਪਿੱਛੇ ਕਰ ਦਿਓ ਨਾ।
ਸਮੁੱਚੀਆਂ ਜਥੇਬੰਦੀਆਂ ਜਿਹੜੀਆਂ ਹਾਜ਼ਰੀ ਲਵਾਉਣ ਗਈਆਂ ਸੀ, ਅੱਗੇ ਪਿੱਛੇ ਅੱਗੇ ਪਿੱਛੇ ਕਰਕੇ ਹਿੰਦੂ ਤਖਤ ਨੇ ਉਹਦੇ ਭੋਗ ਵਾਲੇ ਦਿਨ ਹਾਜ਼ਰੀ ਲਵਾਈ ਸੀ, ਨਾਲ ਇੱਕ ਜ਼ਿੰਮੇਵਾਰੀ ਚੱਕੀ ਸੀ ਵੀ ਇਸ ਪਰਿਵਾਰ ਦਾ ਜਿਹੜੇ ਇਨਸਾਫ ਦੀ ਲੜਾਈ ਹੈ ਸ਼੍ਰੀ ਹਿੰਦੂ ਤਖਤ ਲੜੇਗਾ। ਪਟਿਆਲੇ ਦੀ ਧਰਤੀ ਤੋਂ ਚੱਲ ਕੇ ਸਮੁੱਚੇ ਸਨਾਤਨੀਆਂ ਨੇ ਉੱਥੇ ਜਾ ਕੇ ਜਿਹੜੀ ਲੜਾਈ ਲੜ ਕੇ ਉਹ ਲੜਾਈ ਦਾ ਜੁੰਮਾ ਚੁੱਕਿਆ ਸੀ, ਕਿਉਂਕਿ ਅੱਜ ਵੀ ਟਾਈਮ ਦੇ ਵਿੱਚ ਹਰੇਕ ਬੰਦਾ ਜੈ ਸ਼੍ਰੀ ਰਾਮ ਦਾ ਨਾਅਰਾ ਲਾ ਕੇ ਕਿਤੇ ਨਾ ਕਿਤੇ ਜਿਹੜਾ ਸਾਡੇ ਭਾਈਚਾਰੇ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਦਾ ਰਹਿੰਦਾ। ਜਦੋਂ ਭਗਵਾਨ ਰਾਮ ਦੇ ਦਰਸਾਏ ਮਾਰਗ 'ਤੇ ਚੱਲਣ ਦਾ ਸਮਾਂ ਸੀ, ਉਸ ਮਜਲੂਮ ਨਾਲ ਖੜ੍ਹਨ ਦਾ ਸਮਾਂ ਸੀ, ਉਦੋਂ ਉੱਥੇ ਕੋਈ ਵੀ ਸਾਨੂੰ ਦੇਖਣ 'ਚ ਨਹੀਂ ਆਇਆ। ਤੇ ਹਿੰਦੂ ਤਖਤ ਆਪਣੀ ਨਿੱਜੀ ਜ਼ਿੰਮੇਵਾਰੀ ਨੂੰ ਸਮਝਦਾ ਹੋਇਆ, ਕਿਉਂਕਿ ਮੁਗਲ ਕਾਲ ਸਮੇਂ ਤੋਂ ਹਿੰਦੂ ਤਖਤ ਨੇ ਸਨਾਤਨ ਦੀ ਲੜਾਈ ਲੜੀ ਹੈ, ਤੇ ਉਹ ਜ਼ਿੰਮੇਵਾਰੀ ਦੇ ਮੁਤਾਬਕ ਲੜਾਈ ਸ਼ੁਰੂ ਕੀਤੀ ਗਈ। ਅੱਜ ਦਾ ਜਿਹੜਾ ਮੰਗਲਵਾਰ ਦਾ ਸਮਾਂ ਰੱਖਿਆ ਗਿਆ ਸੀ, ਸੀ ਐਮ ਸਾਹਿਬ ਦੇ ਘਰ ਦੇ ਬਾਹਰ ਜਾ ਕੇ ਸ਼ਾਂਤੀਪੂਰਵਕ ਕਿਸੇ ਨਾ ਕਿਸੇ ਇੱਕ ਸਾਥੀ ਨੂੰ ਜਿਹੜਾ ਮਰਨ ਵਰਤ ਸ਼ੁਰੂ ਕਰਨਾ ਪਏਗਾ, ਕੋਈ ਵੀ ਸਾਧੂ ਮਰਨ ਵਰਤ ਸ਼ੁਰੂ ਕਰੇ। ਅਸੀਂ ਉਹਦੇ ਤਹਿਤ ਅੱਜ ਸਾਰਾ ਪੰਜਾਬ ਚੋਂ ਭਾਈਚਾਰਾ ਇਕੱਠਾ ਹੋਇਆ ਅਲੱਗ-ਅਲੱਗ ਥਾਵਾਂ ਤੇ, ਜਿਹੜੇ ਪਟਿਆਲੇ ਦੇ ਨੇੜੇ ਤੇੜੇ ਦੇ ਏਰੀਏ ਸੀ ਉੱਥੇ ਪਟਿਆਲੇ ਕਾਲੀ ਮਾਤਾ ਮੰਦਿਰ, ਉਹਦੇ ਮੁਤਾਬਕ ਅੱਜ ਜਿਹੜਾ ਐਜੀਟੇਸ਼ਨ ਕਰਨ ਜਾਣੀ ਸੀ, ਉਹਦਾ ਜਿਹੜਾ ਮੰਗ ਪੱਤਰ ਸੀ ਸੀ ਐਮ ਸਾਹਿਬ ਤੱਕ ਪਹੁੰਚਾਉਣਾ ਸੀ, ਉਹਦਾ ਮੰਗ ਪੱਤਰ ਦਾ ਜਿਹੜਾ ਸਾਡਾ ਸੈਂਟਰ ਪੁਲ ਨੇ, ਸਾਡੇ ਬਹੁਤ ਹੀ ਸਤਿਕਾਰਯੋਗ ਪਟਿਆਲੇ ਤੋਂ ਪ੍ਰਮੁੱਖ ਹਸਤੀ ਨੇ, ਸੀ ਐਮ ਸਾਹਿਬ ਦੇ ਬਹੁਤ ਨੇੜੇ ਤੇ ਉਹਨਾਂ ਦੇ ਮੀਡੀਆ ਸਲਾਹਕਾਰ ਪੰਨੂ ਸਾਹਿਬ, ਉਹ ਸਾਡੇ ਦਰਮਿਆਨ ਹਾਜ਼ਰ ਨੇ।
ਕਰਿਓ, ਬੋਲੀ ਜਾਓ। ਇਹ ਸੰਦੀਪ ਨੂੰ ਪਿੱਛੇ ਕਰ ਦਿਓ। ਸੰਦੀਪ, ਅ, ਉਹਨਾਂ ਨੂੰ ਪਿੱਛੇ ਕਰ ਦਿਓ। ਕੋਹਲੀ ਸਾਹਿਬ ਨੂੰ ਗਾਇਆ ਸਵਾਲ ਪੁੱਛ।
ਅਸੀਂ ਉਹਨਾਂ ਦੇ ਰਾਹੀਂ ਜਿਹੜਾ ਅੱਜ ਦਾ ਮੰਗ ਪੱਤਰ ਹੈ ਉਹ ਪਟਿਆਲੇ 'ਚ ਹੀ ਜਿਹੜਾ ਚੰਡੀਗੜ੍ਹ ਦਾ ਪ੍ਰੋਗਰਾਮ ਮੁਲਤਵੀ ਕਰਕੇ ਇਹਨਾਂ ਦੇ ਰਾਹੀਂ ਸੀ ਐਮ ਸਾਹਿਬ ਨੂੰ ਭੇਜ ਰਹੇ ਹਾਂ। ਆਸ ਕਰਦੇ ਹਾਂ ਵੀ ਜਿਹੜਾ ਮਸਲਾ ਹੈ, ਕਿਉਂਕਿ ਉਹ ਪੰਜਾਬੀਅਤ ਦਾ ਮਸਲਾ, ਸਾਂਝਾ ਮਸਲਾ ਹੈ, ਉਹ ਜਲਦੀ ਹੱਲ ਹੋ ਜਾਏਗਾ ਤੇ ਸਾਨੂੰ ਇਸ ਗੱਲ ਦਾ ਜਿਹੜਾ ਵਿਸ਼ਵਾਸ ਹੈ। ਪੰਨੂ ਸਾਹਿਬ ਨੂੰ ਮੰਗ ਪੱਤਰ ਦੇ ਦਿੱਤਾ ਗਿਆ ਤੇ ਸਮੁੱਚਾ ਜਿਹੜਾ ਸਨਾਤਨ ਤੇ ਹਿੰਦੂ ਹੈ ਇਸ ਗੱਲ ਤੇ ਵਿਸ਼ਵਾਸ ਜਤਾਉਂਦਾ।
ਜਿਹੜੀ ਭੁੱਖ ਹੜਤਾਲ ਦਾ ਤੁਸੀਂ ਕਿਹਾ ਮਰਨ ਵਰਤ, ਉਹ ਹੁਣ ਸਮਾਪਤ ਕੀਤਾ ਜਾਏਗਾ ਜਾਂ ਉਹਨੂੰ ਹਜੇ ਵਿਚਾਰ ਅਧੀਨ ਰੱਖਿਆ ਜਾਏਗਾ?
ਦੇਖੋ, ਹਰੇਕ ਚੀਜ਼ ਦਾ ਸਮਾਂ ਹੁੰਦਾ, ਉਹਦਾ ਤਤਪਰ ਅਸੀਂ ਸਾਧੂ ਹਾਂ, ਜਦੋਂ ਮਰਜ਼ੀ ਕਹੋਗੇ ਸੰਨਿਆਸੀਆਂ ਸਟਾਰਟ ਕਰ ਲਾਂਗੇ, ਪਰ ਸਾਡੇ ਆਪਣੇ ਸ਼ਹਿਰ ਦੀ ਜਿਹੜੀ ਵੱਡੀ ਪਰਸਨੈਲਿਟੀ ਹੈ ਉੱਥੇ ਜਦੋਂ ਬੈਠੀ ਹੈ ਸਾਡੀ ਪੈਰਵਾਈ ਕਰਨ ਲਈ, ਸਾਡੀ ਵਕਾਲਤ ਕਰਨ ਲਈ, ਸਾਡਾ ਵਕੀਲ ਮਜ਼ਬੂਤ ਹੈ, ਤੇ ਮੈਨੂੰ ਲੱਗਦਾ ਵੀ ਉਹ ਜਿਹੜਾ ਦਿਨ ਹੈ ਜਾਂ ਉਹ ਦੌਰ ਹੈ ਉਹ ਨਹੀਂ ਆਏਗਾ।
ਮੋਬਾਈਲ ਥੋੜਾ ਪਿੱਛੇ ਕਰੋ, ਮੋਬਾਈਲ ਥੋੜਾ ਪਿੱਛੇ ਕਰੋ।
ਉਦੋਂ ਪਹਿਲਾਂ ਜਿਹੜਾ ਸਾਡਾ ਇਨਸਾਫ ਹੈ ਉਹ ਸਨਾਤਨ ਮਤ ਨੂੰ ਮਿਲ ਜਾਏਗਾ।
ਸਭ ਤੱਕ ਲੈਟਰ ਭੇਜਣਾ ਤੇ ਤੁਸੀਂ ਉਹ ਜ਼ਿੰਮੇਵਾਰੀ ਵੀ ਸਮਝਦੇ ਹੋ ਤੇ ਨਿਭਾ ਵੀ ਰਹੇ ਹੋ, ਕਿਸ ਤਰ੍ਹਾਂ ਲੱਗਦਾ ਕਿ ਇਹਨਾਂ ਦੇ ਜਿਹੜਾ ਮੰਗਾਂ ਉਹ ਕਦੋਂ ਤੱਕ ਪੂਰੀਆਂ ਹੋ ਜਾਣਗੀਆਂ?
ਦੇਖੋ, ਮੰਗਾਂ ਕਦੋਂ ਤੱਕ ਪੂਰੀਆਂ ਹੁੰਦੀਆਂ ਨੇ, ਮੈਂ ਉਹਦੇ ਵਾਸਤੇ ਅਥਾਰਟੀ ਨਹੀਂ ਗਾ। ਅਥਾਰਟੀ ਉਹਦੇ ਵਾਸਤੇ ਮੁੱਖ ਮੰਤਰੀ ਸਾਹਿਬ ਨੇ। ਮੇਰੀ ਮੈਂ ਇਹਨਾਂ ਨੂੰ ਬੇਨਤੀ ਕੀਤੀ ਸੀਗੀ ਇਸ ਗੱਲ ਦੀ ਕਿ ਗੱਲ ਤਾਂ ਸੁਨੇਹਾ ਪਹੁੰਚਾਉਣ ਦੀ ਆ, ਉਹ ਸਮਾਂ ਚਲੇ ਗਿਆ ਜਦੋਂ ਲੋਕਾਂ ਨੂੰ ਹੜਤਾਲਾਂ ਕਰਨੀਆਂ ਪੈਂਦੀਆਂ ਸੀਗੀਆਂ। ਭੁੱਖ ਹੜਤਾਲ ਦੀ ਗੱਲ ਤੁਸੀਂ ਕਰ ਰਹੇ ਹੋ ਜਾਂ ਮਰਨ ਵਰਤ ਦੀ ਗੱਲ ਕਰ ਰਹੇ ਹੋ ਜਾਂ ਕੋਈ ਸੜਕ ਰੋਕਣੀ ਪਵੇ, ਜਦੋਂ ਅਸੀਂ ਹਾਜ਼ਰ ਹਾਂ, ਸਾਡੇ ਜਿੰਨੇ ਵੀ ਨੁਮਾਇੰਦੇ ਨੇ ਸਰਕਾਰ ਦੇ, ਚਾਹੇ ਉਹ ਐਮ ਐਲ ਏ ਨੇ, ਚਾਹੇ ਉਹ ਮੰਤਰੀ ਨੇ ਜਾਂ ਜਿਹੜੇ ਦੂਜੇ ਅਹੁਦੇ ਅਹੁਦਿਆਂ ਦੇ ਉੱਤੇ ਨੇ, ਅਸੀਂ ਸਾਰੇ ਹਮੇਸ਼ਾ ਹਾਜ਼ਰ ਹਾਂ। ਗੱਗੀ ਪੰਡਤ ਜੀ ਨੂੰ ਮੈਂ ਪਹਿਲਾਂ ਵੀ ਕਈ ਮਹੀਨੇ ਪਹਿਲਾਂ ਇਹ ਗੱਲ ਕਹੀ ਸੀ ਕਿ ਜਦੋਂ ਵੀ ਕਿਤੇ ਜ਼ਰੂਰਤ ਮਹਿਸੂਸ ਕਰੋ ਕਿ ਸਾਡੀ ਸਰਕਾਰ ਦੀ ਤੁਹਾਨੂੰ ਲੋੜ ਹੈ, ਤੁਸੀਂ ਫੋਨ ਕਰ ਦੇਣਾ, ਅਸੀਂ ਫੋਨ ਕਾਲ ਦੇ ਉੱਤੇ ਹੀ ਜਿਹੜਾ ਜੀ ਆ ਜਾਂਦੇ। ਉਹ ਫਾਰਮੈਲਿਟੀ ਵਾਲੀਆਂ ਵੀ ਗੱਲਾਂ ਕਹੀਆਂ ਕਿਉਂਕਿ ਕੌਣ ਲੈ ਕੇ ਜਾ ਰਿਹਾ ਸੁਨੇਹਾ। ਮੈਂ ਇਹਨਾਂ ਤੋਂ ਆਪ ਇਹ ਮੰਗ ਪੱਤਰ ਜਿਹੜਾ ਉਹ ਪੜ੍ਹਨ ਦੇ ਵਾਸਤੇ ਆਇਆ ਔਰ ਇਹ ਮੰਗ ਪੱਤਰ ਮੈਂ ਮੁੱਖ ਮੰਤਰੀ ਸਾਹਿਬ ਤੱਕ ਪੁੱਜਦਾ ਕਰੂੰਗਾ, ਜੋ ਵੀ ਫੈਸਲਾ ਲੈਣਗੇ, ਕਿਉਂਕਿ ਉਹ ਲੋਕ ਪੱਖੀ ਮੁੱਖ ਮੰਤਰੀ ਨੇ, ਇਹ ਸਾਰੇ ਜਾਣਦੇ ਨੇ। ਉਹ ਕੋਈ ਵੀ ਇਸ ਤਰ੍ਹਾਂ ਦਾ ਫੈਸਲਾ ਜਿਹੜਾ ਲੋਕਾਂ ਦੇ ਅਗੇਂਸਟ ਹੋਵੇ, ਉਹ ਹੋ ਹੀ ਨਹੀਂ ਸਕਦਾ ਕਿ ਮੁੱਖ ਮੰਤਰੀ ਸਾਹਿਬ ਇਸ ਤਰ੍ਹਾਂ ਦਾ ਕੋਈ ਫੈਸਲਾ ਲੈਣ। ਇਹ ਲੋਕ ਪੱਖੀ ਫੈਸਲਾ ਹੈ, ਇਹਦੇ ਉੱਤੇ ਮੈਂ ਵੀ ਉਹਨਾਂ ਨੂੰ ਇਹ ਬੇਨਤੀ ਕਰੂੰਗਾ ਮੁੱਖ ਮੰਤਰੀ ਸਾਹਿਬ ਨੂੰ ਔਰ ਇਹਨਾਂ ਦਾ ਸੁਨੇਹਾ ਜਿਹੜਾ ਇਹਨਾਂ ਵੱਲੋਂ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾਊਂਗਾ ਕਿ ਆਹ ਜਿਹੜੀ ਮੁਸ਼ਕਲ ਹੈ ਇਹਦੇ ਉੱਤੇ ਬਹੁਤ ਗੰਭੀਰਤਾ ਦੇ ਨਾਲ ਉਹ ਵਿਚਾਰ ਕਰਨ।
ਜੀ, ਜਿਸ ਤਰ੍ਹਾਂ ਕਿ ਅੱਜ ਇਹ ਫੈਸਲਾ ਹੋ ਹੀ ਗਿਆ, ਨਾਲ ਥੋੜ੍ਹੀ ਜਿਹੀ ਆਪਾਂ ਰਾਜਨੀਤਿਕ ਗੱਲ ਕਰ ਲੈਂਦੇ ਹਾਂ। ਕਿਸ ਤਰ੍ਹਾਂ ਦਾ ਚੱਲ ਰਿਹਾ ਜੀ ਪਾਰਟੀ ਦਾ ਕੰਪੇਨ?
ਨਹੀਂ, ਜਿਸ ਜਗ੍ਹਾ ਦੇ ਉੱਤੇ ਆਪਾਂ ਖੜ੍ਹੇ ਹਾਂ ਜੀ, ਇਹ ਇੱਕ ਧਾਰਮਿਕ ਜਗ੍ਹਾ ਹੈ ਸਾਡੇ ਵਾਸਤੇ, ਸੋ ਇਹ ਬਹੁਤ ਪਵਿੱਤਰ ਥਾਂ ਹੈ। ਅਸੀਂ ਹੁਣ ਇਸ ਤੋਂ ਬਾਅਦ ਮੱਥਾ ਟੇਕਣ ਜਾਣਾ, ਰਾਜਨੀਤੀ ਦੀ ਗੱਲ ਕਰਨੀ ਹੈ ਤਾਂ ਆਪਾਂ ਬਾਹਰ ਜਾ ਕੇ ਕਰਾਂਗੇ।
ਠੀਕ।